ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਜਿੱਥੇ ਪੂਰਾ ਭਾਰਤ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਦੀ ਖੁਸ਼ੀ ਵਿੱਚ ਜਿੱਥੇ ਬੋਰਡ ਲੱਗਦੇ ਪਏ ਆ, ਉੱਥੇ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਅਸੀਂ ਪੂਰੇ ਲੁਧਿਆਣੇ ਸ਼ਹਿਰ 'ਚ ਬੋਰਡ ਲਵਾਏ ਸੀ ਭਗਵਾਨ ਵਾਲਮੀਕੀ ਮਹਾਰਾਜ ਦੇ ਜਨਮ ਦਿਨ ਦੀ ਖੁਸ਼ੀ ਵਿੱਚ। ਉੱਥੇ ਹੀ ਜਿਹੜੇ ਸ਼ਰਾਰਤੀ ਲੋਕ ਹੈਗੇ, ਉਹਨਾਂ ਨੇ ਭਗਵਾਨ ਵਾਲਮੀਕੀ ਮਹਾਰਾਜ ਦਾ ਸਾਡਾ ਪੋਸਟਰ ਪਾੜਿਆ ਸੰਸਥਾ ਦਾ। ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ, ਜਿਨ੍ਹਾਂ ਨੇ ਵੀ ਇਹ ਪੋਸਟਰ ਫਾੜਿਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਮੈਂ ਉਹਨਾਂ ਲੋਕਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ, ਭਾਈ ਜੇ ਬੋਰਡ ਪਾੜਨਾ ਸਾਡੇ ਸਾਹਮਣੇ ਪਾੜ ਲਾ, ਜੇ ਆਪਣੀ ਮਾਂ ਦਾ ਦੁੱਧ ਪੀਤਾ ਜਾਂ ਤੇਰੇ ਦਿਮਾਗ 'ਚ ਕੋਈ ਗਲਤ ਫਤੂਰ ਆ, ਤੂੰ ਸਾਡੇ ਅੱਗੇ ਬੋਰਡ ਪਾੜ ਲਾ, ਤੈਨੂੰ ਨਾਲ ਹੀ ਰਿਜ਼ਲਟ ਦੇ ਦਾਂਗੇ।
ਸਰ, ਕਿਹੜੀ ਜਗ੍ਹਾ ਬੋਰਡ ਪੜਿਆ?
ਇਹ ਜਵਾਹਰ ਨਗਰ ਕੈਂਪ, ਵਾਰਡ ਨੰਬਰ 72 'ਚ ਬੋਰਡ ਲੱਗੇ, ਕੋਚਰ ਮਾਰਕੀਟ ਚੌਕ।
ਸੀਸੀਟੀਵੀ ਸਾਹਮਣੇ ਆਈ?
ਹਾਂ, ਫੋਟੋ ਹੈਗੀ ਆ, ਸੀਡੀ ਪੁਲਿਸ ਕਢਾਊਗੀ। ਤੇ ਮੈਂ ਤਾਂ ਆਹੀ ਪੁਲਿਸ ਨੂੰ ਕਹਿੰਦਾ, ਭਾਈ ਇਹਨਾਂ ਦੇ ਦੋ ਪਰਚਾ, ਨਹੀਂ ਤਾਂ ਅਸੀਂ ਆਪਣੀ ਸੰਸਥਾ ਵਾਲੇ ਸਾਨੂੰ ਫੜੇ ਗਏ, ਇਹਨਾਂ ਦੇ ਮਾਰਾਂਗੇ ਜੁੱਤੀਆਂ।
ਇਹ ਪਰ ਮਹਾਰਾਜ ਵਾਲਮੀਕ ਦੇ ਪ੍ਰਗਟ ਦਿਵਸ ਤੇ ਬੋਰਡ ਲੱਗਾ ਸੀਗਾ ਬਲਜਿੰਦਰ ਡੁਲਗਚ ਜੀ ਵੱਲੋਂ। ਇਹ ਕੱਲ ਸ਼ਾਮੀ ਦੱਸਦੇ ਨੇ ਵੀ ਕੱਲ ਕਿਸੇ ਨੇ ਫਾੜ ਦਿੱਤਾ। ਉਹਦੇ ਸੰਬੰਧੀ ਆਪਾਂ ਫੁਟੇਜ ਦੇਖ ਕੇ, ਚੈੱਕ ਕਰਕੇ ਜੋ ਬਣਦੀ ਕਾਰਵਾਈ ਉਹ ਕਰ ਦਾਂਗੇ।